ਮੈਂ ਚਾਹਣਾ ਕਿ ਆ ਜਿਹੜੇ ਨਹਿਰਾਂ ਆਪਣੀਆਂ ਵੱਡੀਆਂ, ਇੱਥੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ ਪੂਰੇ ਦੇਸ਼ ਵਿੱਚ। ਅਸੀਂ ਜਿੱਥੇ ਜਿੱਥੇ ਪੁਲ ਆ ਉਹਨੂੰ ਉੱਚੇ ਕਰ ਦਾਂਗੇ। ਇਹਨਾਂ ਨਹਿਰਾਂ ਤੇ ਜਿਵੇਂ ਸੜਕਾਂ ਤੇ ਬੱਸ ਚੱਲਦੀ ਹੈ, ਉਵੇਂ ਵੱਡੀਆਂ ਕਿਸ਼ਤੀਆਂ ਜਿਹੜੀਆਂ ਬਾਹਰਲੇ ਮੁਲਕ ਵਾਂਗੂ, ਜੇ ਤੁਸੀਂ ਫਰੀਦਕੋਟ ਤੋਂ ਬਠਿੰਡੇ ਆਉਣਾ ਆ, ਫਰੀਦਕੋਟ ਤੋਂ ਸੱਚ ਮਲੋਟ ਜਾਣਾ, ਸਭ ਤੋਂ ਨੇੜੇ ਦਾ ਰਸਤਾ, ਜੇ ਨਹਿਰੋਂ ਨਹਿਰ ਚਲੇ ਜਾਓ। ਉਵੇਂ ਆ ਕਰਨਾ ਕਿ ਅਸੀਂ ਨਵੀਂ ਨਵੀਂ ਸਕੀਮ ਕੱਢਣ ਲੱਗੇ ਹਾਂ ਕਿ ਇੱਥੇ ਵੱਡੀਆਂ ਕਿਸ਼ਤੀਆਂ ਜਿੱਥੇ ਪੰਜਾਹ ਤੋਂ ਸੌ ਸੌ ਦਾ ਬੰਦਾ ਬਹਿ ਜੇ ਤੇ ਇੱਕ ਇੱਕ ਜਗ੍ਹਾ ਤੇ ਦੂਜੇ ਜਗ੍ਹਾ ਜਾਣ ਵਾਸਤੇ ਸਾਰੇ ਪੰਜਾਬ ਪਹਿਲਾ ਸੂਬਾ ਲਊਂਗਾ ਮੈਂ ਜਿੱਥੇ ਤੁਹਾਡੇ ਨਹਿਰਾਂ ਦੇ ਉੱਤੇ ਅਸੀਂ ਕਿਸ਼ਤੀਆਂ ਸੈਂਟਰ ਸਰਕਾਰ ਤੋਂ ਮਨਜ਼ੂਰ ਕਰਕੇ ਇੱਥੇ ਵਧੀਆ ਨਾਲੇ ਸੜਕਾਂ ਤੇ ਜਾਂਦੇ ਸੀ, ਹੁਣ ਤੁਹਾਨੂੰ ਨਹਿਰਾਂ ਦੇ ਨਾਲ ਮੱਛੀਆਂ ਫੜਦੇ ਰਹੇ। ਗਡਕਰੀ ਸਾਹਿਬ ਤੋਂ ਮੈਨੂੰ ਹੋਰ ਗੱਲ ਕਰਨ ਲੱਗੇ ਸੀ, ਕਹਿੰਦੇ ਮੈਂ ਬਾਹਰ ਗਿਆ, ਹੁਣ ਨਵੀਆਂ ਬੱਸਾਂ ਬਣਨ ਲੱਗੀਆਂ। ਗਡਕਰੀ ਸਾਹਿਬ ਨੇ ਆਪ ਚਲਾਈ ਹੈ ਬੱਸ, ਉੱਤੇ ਗਏ ਸੀਗੇ ਨਾਲ, ਜਿਹੜਾ ਪਾਣੀ 'ਚ ਵੀ ਜਾਂਦੀ ਹੈ ਤੇ ਸੜਕ ਤੇ ਵੀ ਜਾਂਦੀ ਹੈ। ਉਹ ਤਾਂ ਮੈਂ ਵੀ ਦੇਖੀ ਹੈ, ਉਹ ਬੱਸ ਮੈਂ ਵੀ ਦੇਖੀ ਹੈ। ਮੈਂ ਵੀ ਉਹਦੇ ਸੈਰ ਕਰਨ ਗਿਆ ਸੀ ਇੱਕ ਵਾਰ। ਅਸੀਂ ਜਮਨਾ ਦੇ ਕੋਲੇ ਦਿੱਲੀ 'ਚ ਅਸੀਂ ਪਾਣੀ ਨੂੰ ਇਕੱਠਾ ਕਰ ਰਹੇ ਹਾਂ, ਵਾਟਰ ਵੇ ਬਣਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਜਿਵੇਂ ਇੱਥੋਂ ਉੱਥੋਂ ਜਹਾਜ਼ ਇੱਥੇ ਆ ਕੇ ਲੈਂਡ ਕਰਨਾ ਚਾਹੇ, ਛੋਟੇ ਛੋਟੇ ਜਹਾਜ਼ ਜਿਹੜੇ ਹੈ, ਉਹ ਵੀ ਅਸੀਂ ਕੰਮ ਹੁਣ ਅਸੀਂ ਦੇਸ਼ ਖੋਲ੍ਹਣ ਲੱਗੇ ਹਾਂ।
ਸਿਆਸੀ ਸਟੇਜਾਂ ਤੋਂ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਨਹਿਰਾਂ 'ਚ ਬੱਸਾਂ ਚਲਾਉਣ ਦਾ ਇਹ ਬਿਆਨ ਦਿੱਤਾ ਤਾਂ ਸੋਸ਼ਲ ਮੀਡੀਆ ਤੋਂ ਸਿਆਸੀ ਗਲਿਆਰਿਆਂ 'ਚ ਵਿਰੋਧੀਆਂ ਨੇ ਉਹਨਾਂ ਦਾ ਗੱਪੀ ਕਹਿ ਕੇ ਮਜ਼ਾਕ ਉਡਾਇਆ। ਤਕਰੀਬਨ ਦੋ ਸਾਲ ਪਹਿਲਾਂ ਸੁਖਬੀਰ ਬਾਦਲ ਨੇ ਆਪਣੇ ਬਿਆਨ ਦੇ ਮੁਤਾਬਕ ਨਹਿਰਾਂ 'ਚ ਬੱਸਾਂ ਤਾਂ ਨਹੀਂ ਚਲਾਈਆਂ, ਪਰ ਉਹਨਾਂ ਵਿਰੋਧੀਆਂ ਦਾ ਮੂੰਹ ਬੰਦ ਕਰਾਉਣ ਲਈ ਫਿਰੋਜ਼ਪੁਰ 'ਚ ਹਰੀਕੇ ਦਰਿਆ 'ਚ ਪਾਣੀ ਵਾਲੀ ਬੱਸ ਜ਼ਰੂਰ ਚਲਾ ਦਿੱਤੀ। ਬਾਰਾਂ ਦਸੰਬਰ ਨੂੰ ਗੁਬਾਰੇ ਅਤੇ ਫੁੱਲ ਬੂਟੇ ਲੱਗੀ ਪਾਣੀ ਵਾਲੀ ਬੱਸ 'ਚ ਖੁਦ ਡਿਪਟੀ ਸੀਐਮ ਨੇ ਸੈਰ ਕੀਤੀ। ਇਸੇ ਦਿਨ ਡਿਪਟੀ ਸੀਐਮ ਨੇ ਫੇਸਬੁੱਕ ਸਟੇਟਸ ਪਾ ਕੇ ਕਿਹਾ, ਮੈਂ ਗੱਪੀ ਨਹੀਂ, ਜੋ ਕਹਿੰਦਾ ਹਾਂ ਕਰਦਾ ਹਾਂ। ਸ਼ਾਮ ਨੂੰ ਪਾਣੀ ਵਾਲੀ ਬੱਸ 'ਚ ਬੈਠ ਕੇ ABP Sanjha ਨੂੰ ਬਿਆਨ ਦਿੱਤਾ ਕਿ ਮੇਰੇ ਵਿਰੋਧੀ ਦੇਖ ਲੈਣ ਕਿ ਸੁਖਬੀਰ ਬਾਦਲ ਆਪਣੇ ਵਾਅਦੇ ਦੇ ਕਿੰਨੇ ਪੱਕੇ ਨੇ।
ਮੇਰਾ ਇੱਕ ਅਸੂਲ ਹੈ ਕਿ ਜੋ ਕਹਿਣਾ ਮੈਂ ਪੂਰਾ ਕਰਦਾ। ਮੈਂ ਪਹਿਲੇ ਇੱਕ ਵਾਰ ਐਲਾਨ ਕੀਤਾ ਸੀ ਕਿ ਸੜਕਾਂ ਇਹੋ ਜਿਹੀਆਂ ਬਣਾ ਦਾਂਗੇ, ਭਾਵੇਂ ਬੰਬ ਸਿੱਟ ਦੇ ਟੁੱਟਦੀਆਂ ਨਹੀਂ। ਤੁਸੀਂ ਜਾ ਕੇ ਜਿਹੜੀ ਨਵੀਆਂ ਬਣੀਆਂ ਸੜਕਾਂ ਬਣ ਰਹੀਆਂ ਸੀਮੈਂਟ ਦੀਆਂ, ਉਹਨਾਂ ਸਰੀਏ ਪੈ ਰਹੇ ਹੈ, ਉਹ ਸੜਕਾਂ ਜਾ ਕੇ ਦੇਖੋ। ਉਹਨਾਂ ਦੇ ਸੜਕਾਂ ਦੇ ਨਾਲ ਵੀ ਲੋਕਾਂ ਨੇ ਹੁਣ ਫੋਟੋਆਂ ਖਿਚਾਈਆਂ ਕਿ ਜੋ ਮੈਂ ਕਿਹਾ ਸੀ ਸੱਚ ਹੈ। ਉਵੇਂ ਮੈਂ ਕਿਹਾ ਸੀ ਪਾਣੀ ਦੀ ਬੱਸ ਚਲਾਉਂਗਾ, ਲੋਕੀ ਮਜ਼ਾਕ ਉਡਾਉਂਦੇ ਸੀ। ਅੱਜ ਪਾਣੀ ਦੀ ਬੱਸ 'ਚ ਬਹਿ ਕੇ ਸਾਰੇ ਮੀਡੀਆ ਨੂੰ ਮੈਂ ਨਾਲ ਅੰਦਰ ਲੈ ਕੇ ਗਿਆ ਹਰੀਕੇ 'ਚ। ਇਹ ਜਿਹੀਆਂ ਕਈ ਹੋਰ ਬੱਸਾਂ ਲਿਆਂਦੀਆਂ ਜਾਣਗੀਆਂ।
ਪਾਣੀ ਵਾਲੀ ਬੱਸ ਦਾ ਟਰਾਇਲ ਕੀਤਾ ਗਿਆ। ਪੰਜਾਬ ਦੇ ਲੋਕਾਂ ਨੂੰ ਉਮੀਦ ਜਾਗੀ ਕਿ ਹਰੀਕੇ ਦਰਿਆ 'ਚ ਝੂਟੇ ਲਏ ਜਾਣਗੇ ਬਾਦਲ ਸਰਕਾਰ ਦੀ ਪਾਣੀ ਵਾਲੀ ਬੱਸ 'ਚ ਬੈਠ ਕੇ। ਬੱਸ ਦੇ ਟਰਾਇਲ ਤੋਂ ਬਾਅਦ ਇਹ ਕਿਹਾ ਗਿਆ ਕਿ ਆਮ ਲੋਕਾਂ ਲਈ ਬੱਸ ਤੇਰਾਂ ਦਸੰਬਰ ਨੂੰ ਚਲਾ ਦਿੱਤੀ ਜਾਵੇਗੀ। ਲੋਕ ਪਹੁੰਚਣੇ ਵੀ ਸ਼ੁਰੂ ਹੋ ਗਏ। ਪਹੁੰਚਿਆ ABP Sanjha ਵੀ ਲੋਕਾਂ ਦੀ ਰਾਏ ਜਾਣਨ ਕਿ ਪਾਣੀ ਵਾਲੀ ਬੱਸ 'ਚ ਝੂਟਾ ਲੈ ਕੇ ਕਿਵੇਂ ਲੱਗਿਆ, ਪਰ ਸੁਣਨ ਨੂੰ ਕੁਝ ਹੋਰ ਹੀ ਮਿਲਿਆ।
ਅਸੀਂ ਜੀ ਬੱਸ ਦੇਖਣ ਆਏ, ਜਿਹੜੀ ਤੁਸੀਂ ਟੀਵੀ ਤੇ ਦਿਖਾਉਂਦੇ ਹੋ ਨਾ, ਉਹ ਬੱਸ ਵੇਖਣ ਆਏ ਤੇ ਹੁਣ ਦਿਖਾ ਨਹੀਂ ਰਿਹਾ ਗਾੜੀ ਸਾਨੂੰ। ਹੁਣ ਉਹਨੂੰ ਕਿਹਾ ਨਹੀਂ ਆਂਦੇ ਗੈਰੇਜ 'ਚ ਬੰਦ ਹੈ ਬੱਸ। ਹਾਂਜੀ ਹਾਂਜੀ, ਸੁਖਬੀਰ ਬਾਦਲ ਨੇ ਕਹੀ ਨਾ ਇੰਨੀ ਗੱਲ ਕਿ ਮੈਂ ਇੱਕ ਬੱਸ ਪਾਣੀ ਵਾਲੀ ਚਲਾਉਂਗਾ। ਚਲੋ ਉਹਨੇ ਆਪਣਾ ਵਾਅਦਾ ਕਰ ਦਿੱਤਾ ਪੂਰਾ। ਹੁਣ ਇਸ ਟਾਈਮ ਨਾਰਾਜ਼ ਜਿਹਾ ਹੋ ਗਿਆ ਦਿਲ ਵੀ ਆਏ ਏਡੀ ਦੂਰੋਂ ਆ ਤੇ ਵੇਖਣ ਵਾਸਤੇ ਆਏ ਬੱਸ ਤੇ ਦਿਖਾ ਨਹੀਂ ਰਹੇ ਬੱਸ।
ਦੇਖਣ ਨੂੰ ਨਹੀਂ ਮਿਲੀ, ਇਸ ਕਰਕੇ ਤੁਹਾਨੂੰ ਪਰੇਸ਼ਾਨੀ ਹੈ ਵੀ ਦੇਖਣ ਆਏ ਸੀ ਤੇ ਅੱਗੋਂ ਦੇਖਣ ਨਹੀਂ ਦਿੱਤੀ ਉਹਨਾਂ, ਤੇ ਕਹਿੰਦੇ ਨੇ ਵੀ ਸ਼ਟਰ ਦੇ ਥੱਲੇ ਲੋਕ ਲੱਗਾ ਆ।
ਅਸੀਂ ਬਹੁਤ ਦੂਰੋਂ ਬੱਸ ਵੇਖਣ ਆਏ ਹਾਂ ਤੇ ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜੀ। ਹੁਣ ਤੁਸੀਂ ਦੱਸੋ ਜੀ, ਅਸੀਂ ਕੀ ਕਰ ਸਕਦੇ ਹਾਂ? ਇਹ ਬਹੁਤ ਗਲਤ ਗੱਲ ਹੋ ਰਹੀ ਹੈ ਜੀ।
ਫਿਰ ਦੂਰੋਂ ਆਏ ਸੀ ਇਹ ਸੁਣ ਕੇ ਕਿ ਬੱਸ ਇੱਥੇ ਚੱਲੀ ਆ ਤੇ ਅਸੀਂ ਵੀ ਥੋੜ੍ਹਾ ਘੁੰਮ ਫਿਰ ਕੇ ਇੰਜੋਇਮੈਂਟ ਕਰੀਏ, ਪਰ ਇੱਦਾਂ ਦਾ ਕੁਛ ਇੱਥੇ ਵੇਖਣ ਨੂੰ ਮਿਲਿਆ ਨਹੀਂ ਹੈ। ਗੇਟ ਵੀ ਬੰਦ ਆ, ਕੋਈ ਇੱਕ ਮੌਜੂਦਾ ਕੋਈ ਇੱਥੇ ਬਣਿਆ ਨਹੀਂ, ਕਮੇਟੀ ਨਹੀਂ ਬਣੀ ਕਿ ਜਿਹਨੂੰ ਆ ਕੇ ਅਸੀਂ ਪੁੱਛੀਏ ਕਿ ਕਿੱਥੋਂ ਟਿਕਟ ਮਿਲੂਗੀ, ਕੀ ਆ। ਕੋਈ ਟੂਰਿਜ਼ਮ ਲਈ ਕੋਈ ਫੈਸਿਲਿਟੀ ਨਹੀਂ ਦਿੱਤੀ ਇੱਥੇ। ਸੋ ਇੱਕ ਉਦਘਾਟਨ ਕੀਤਾ ਵਾ, ਸ਼ਾਇਦ ਇਲੈਕਸ਼ਨ ਦਾ ਕਰਕੇ ਉਹਨਾਂ ਨੇ ਕਰਤਾ ਵਾ।
ਝੂਟਾ ਤਾਂ ਬੱਸ ਦਾ ਲੈਣਾ ਹੈ ਤੇ ਸਾਨੂੰ ਇੱਥੋਂ ਅੱਗੇ ਜਾਣ ਨਹੀਂ ਦਿੱਤਾ ਗਿਆ ਤੇ ਸਾਨੂੰ ਇਸ ਤਰ੍ਹਾਂ ਨਿਰਾਸ਼ ਹੋਣਾ ਪੈ ਰਿਹਾ ਤੇ ਹੋਰ ਵੀ ਕਈ ਲੋਕ ਇਹਨਾਂ ਨੂੰ ਨਿਰਾਸ਼ ਹੋਣਾ ਪੈ ਰਿਹਾ। ਸਾਡੇ ਮਨ 'ਚ ਬਹੁਤ ਵਿਚਾਰ ਸੀ ਵੀ ਅਸੀਂ ਦਰਿਆ ਦੀ ਗਹਿਰਾਈ ਤੱਕ ਜਾਣ ਦਾ ਸਾਨੂੰ ਮੌਕਾ ਮਿਲੂਗਾ ਇੱਕ ਵਾਰੀ, ਤੇ ਪਰ ਇੱਥੇ ਆਣ ਕੇ ਸਾਨੂੰ ਬਹੁਤ ਨਿਰਾਸ਼ਾ ਹੋਈ।
ਅੰਮ੍ਰਿਤਸਰ ਅਤੇ ਤਰਨਤਾਰਨ ਤੋਂ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਲੋਕਾਂ ਨੂੰ ਪਾਣੀ ਵਾਲੀ ਬੱਸ 'ਚ ਸਫ਼ਰ ਤਾਂ ਨਹੀਂ ਕਰਵਾਇਆ ਗਿਆ। ਲੋਕਾਂ ਨੇ ਅਪੀਲ ਕੀਤੀ, ਸੈਰ ਨਹੀਂ ਕਰਾਉਣੀ ਤਾਂ ਪਾਣੀ ਵਾਲੀ ਬੱਸ ਹੀ ਦਿਖਾ ਦਿਓ, ਪਰ ਅਪੀਲ ਖਾਰਿਜ ਹੋ ਗਈ। ਕੁਝ ਨੌਜਵਾਨ ਉਸ ਰੈਂਪ ਕੋਲ ਵੀ ਪਹੁੰਚੇ ਜਿੱਥੋਂ ਬੱਸ ਦਰਿਆ ਅੰਦਰ ਦਾਖਲ ਹੁੰਦੀ ਹੈ ਕਿ ਸ਼ਾਇਦ ਇੱਥੇ ਬੱਸ ਦਿਖ ਜਾਵੇ, ਪਰ ਨਿਰਾਸ਼ਾ ਹੱਥ ਲੱਗੀ।
ਬਹੁਤ ਦੁੱਖ ਹੋ ਰਿਹਾ ਕਿ ਜਿਹੜੀ ਇੱਥੇ ਬੱਸ ਨਹੀਂ ਹੈਗੀ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਕਿ ਅਸੀਂ ਇੰਨੀ ਦੂਰੋਂ ਹੁਣ ਸੱਠ ਪੈਂਹਠ ਕਿਲੋਮੀਟਰ ਸਫ਼ਰ ਕਰਕੇ ਆਏ ਹਾਂ ਤੇ ਇੱਥੇ ਕੋਈ ਵੀ ਸਾਨੂੰ ਬੱਸ ਨਹੀਂ ਦਿਖੀ, ਕੋਈ ਨਹੀਂ ਇੱਥੇ ਨਾਂ ਨਿਸ਼ਾਨ ਨਹੀਂ ਹੈਗਾ ਬੱਸ ਦਾ ਤੇ ਸਾਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋ ਰਹੀ।
ਸਿਰਫ ਲੋਕੀ ਆ ਕੇ ਮੁੜੀ ਜਾਂਦੇ ਆ। ਇੱਕੋ ਦਿਨ ਪਹਿਲੇ ਦਿਨ ਇਹਨਾਂ ਨੇ ਮਹੂਰਤ ਕੀਤਾ, ਉੱਦਣ ਹੀ ਬੱਸ ਹੈਗੀ ਸੀ, ਉਸ ਤੋਂ ਬਾਅਦ ਨਹੀਂ ਇੱਥੇ ਹੀ ਦਿਖੀ। ਠੀਕ ਹੈ ਜੀ। ਅਤੇ ਸੁੱਖ ਨਾਲ ਇੱਥੇ ਜਦੋਂ ਕੋਈ ਆਉਂਦਾ ਵਾ ਹੁਣ ਉੱਤੋਂ ਇਹ ਕਹਿ ਦਿੰਦੇ ਆ ਕਿ ਪਰਮਿਸ਼ਨ ਲੈ ਕੇ ਆਓ, ਫਿਰ ਅਸੀਂ ਲੰਘਣ ਦੇਣਾ ਅਗਲੇ ਬੰਨੇ। ਜਦ ਕਿ ਇੱਥੇ ਕੋਈ ਹੈ ਵੀ ਨਹੀਂ ਗਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਬੱਸ ਹੈਗੀ ਨਾ ਕੋਈ ਗੱਲ।
ਜਦੋਂ ਅਸੀਂ ਆ ਰਹੇ ਤੇ ਬੱਸਾਂ ਹੋਣੀਆਂ ਚਾਹੀਦੀਆਂ, ਦੂਰੋਂ ਦੂਰੋਂ ਆ ਰਹੇ ਵੇਖਣ, ਬੱਸਾਂ ਦਾ ਇੱਥੇ ਜ਼ਰੂਰੀ ਆ। ਲੋਕ ਖੱਜਲ ਖਵਾਰ ਹੋ ਰਹੇ ਆ, ਅੱਜ ਅਸੀਂ ਹੋ ਰਹੇ, ਕੱਲ੍ਹ ਨੂੰ ਹੋਰ ਹੋਣਗੇ। ਜੇ ਨਹੀਂ ਹੈਗੀ ਤੇ ਤਾਂ ਵੀ ਦੱਸਿਆ ਜਾਵੇ, ਜੇ ਹੋਊਗੀ ਤਾਂ ਵੀ ਦੱਸਿਆ ਜਾਵੇ।
ਤਰ੍ਹਾਂ ਹੁਣ ਅਸੀਂ ਆਏ ਤੇ ਸਾਡੇ ਤੋਂ ਪਰਮਿਸ਼ਨ ਮੰਗਦੇ ਸੀ ਕਿ ਤੁਹਾਡੇ ਤੋਂ ਪਰਮਿਸ਼ਨ ਹੈਗੀ। ਹੁਣ ਅਸੀਂ ਫਿਰ ਹਰੀਕੇ ਜਾਈਏ ਦਸ ਪੰਦਰਾਂ ਕਿਲੋਮੀਟਰ, ਫਿਰ ਜਾ ਕੇ ਪਰਮਿਸ਼ਨ ਲੈ ਕੇ ਆਈਏ। ਜਾਂ ਤਾਂ ਇਹਨਾਂ ਨੂੰ ਪਹਿਲਾਂ ਚਾਹੀਦਾ ਆਰਡਰ ਦੇਣਾ ਕਿ ਪਰਮਿਸ਼ਨ ਲੈ ਕੇ ਤੇ ਫਿਰ ਤੁਸੀਂ ਬੱਸ ਵੇਖ ਸਕਦੇ ਹੋ, ਜਦ ਕਿ ਇੱਥੇ ਕੋਈ ਚੀਜ਼ ਵੀ ਨਹੀਂ ਹੈਗੀ। ਬੱਸ ਹੈਗੀ ਆ ਤਾਂ ਤੁਹਾਡੇ ਸਾਹਮਣੇ ਆ, ਦੇਖ ਲਓ।
ਟ੍ਰਾਇਲ ਤੋਂ ਪਹਿਲਾਂ ਅਧਿਕਾਰੀਆਂ ਦਾ ਉਤਸ਼ਾਹ ਦੇਖਣ ਵਾਲਾ ਸੀ। ਸਬੰਧਤ ਅਫਸਰਾਂ ਨੇ ਕਿਹਾ ਸੀ ਕਿ ਬੱਸ ਦੇ ਟ੍ਰਾਇਲ ਤੋਂ ਤੁਰੰਤ ਬਾਅਦ ਆਮ ਲੋਕਾਂ ਨੂੰ ਝੂਟੇ ਦਵਾਏ ਜਾਣਗੇ। ਜ਼ਰਾ ਉਹ ਬਿਆਨ ਵੀ ਸੁਣੋ।
ਆਮ ਲੋਕ ਇਸ ਬੱਸ ਦੇ ਵਿੱਚ ਕਦੋਂ ਤੋਂ ਸਫ਼ਰ ਕਰ ਸਕਣਗੇ?
ਆਮ ਲੋਕ ਕੱਲ੍ਹ ਤੋਂ ਇਹਦੇ ਵਿੱਚ ਸਫ਼ਰ ਕਰ ਸਕਦੇ ਹੈ। ਤੇਰਾਂ ਤਰੀਕ ਤੋਂ ਸਭ ਲਈ ਖੁੱਲ੍ਹੀ ਹੈ ਬੱਸ।
ਹੁਣ ਡਿਪਟੀ ਸੀਐਮ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਝੂਟੇ ਜ਼ਰੂਰ ਦਵਾਵਾਂਗਾ, ਸਬਰ ਰੱਖੋ।
ਹਰੀਕੇ ਦੇ ਉਹਨਾਂ ਨੇ ਰਿਪੇਅਰ ਕਰਨ ਲੱਗੇ ਆ, ਕਿਉਂਕਿ ਹੁਣ ਪਾਣੀ ਦੀ ਲੋੜ ਨਹੀਂ, ਅਸੀਂ ਰਿਪੇਅਰ ਸਿਸਟਮ ਕਰਨ ਲੱਗੇ ਆ। ਪੰਦਰਾਂ ਦਿਨ ਲੱਗਣਗੇ ਉਹ ਹਰੀਕੇ ਡੈ- ਉਹਦੇ ਉਹਦੇ ਰਿਪੇਅਰ ਕਰਨ ਵਾਸਤੇ।
ਆਮ ਲੋਕ ਕਦੋਂ ਤੱਕ ਉਹਦੇ 'ਚ?
ਮੈਨੂੰ ਲੱਗਦਾ ਜਦੋਂ ਰਿਪੇਅਰ ਹੋ ਗਿਆ, ਪੰਜ ਸੱਤ ਦਿਨ ਦੀ ਗੱਲ ਆ।
ਇਹ ਤਾਂ ਸੀ ਸੈਲਾਨੀਆਂ ਦੀ ਹੋਈ ਖੱਜਲ ਖੁਆਰੀ ਦੀ ਗੱਲ। ਝੂਟੇ ਭਾਵੇਂ ਕਿਸੇ ਨੂੰ ਨਹੀਂ ਮਿਲੇ, ਪਰ ਝਟਕੇ ਕੁਝ ਲੋਕਾਂ ਨੂੰ ਜ਼ਰੂਰ ਮਿਲ ਗਏ। ਗੋਡੇ ਗੋਡੇ ਪਾਣੀ ਉਹਨਾਂ ਕਿਸਾਨਾਂ ਦੇ ਹੈ ਜੋ ਹਰੀਕੇ ਇਲਾਕੇ 'ਚ ਖੇਤੀ ਕਰਦੇ ਨੇ। ਇਹਨਾਂ ਦੇ ਖੇਤਾਂ ਕੋਲੋਂ ਸਤਲੁਜ ਦਰਿਆ ਲੰਘਦਾ ਹੈ। ਇਹਨਾਂ ਦਾ ਇਲਜ਼ਾਮ ਹੈ ਕਿ ਦਰਿਆ 'ਚ ਪਾਣੀ ਦਾ ਪੱਧਰ ਵਧਾਉਣ ਲਈ ਉਹਨਾਂ ਦੀਆਂ ਫਸਲਾਂ ਬਰਬਾਦ ਕਰ ਦਿੱਤੀਆਂ ਗਈਆਂ। ਤਕਰੀਬਨ ਢਾਈ ਸੌ ਏਕੜ ਕਣਕ, ਆਲੂ ਅਤੇ ਮਟਰ ਦੀ ਫਸਲ ਬਰਬਾਦ ਹੋ ਗਈ। ਜਦੋਂ ਪਾਣੀ ਦਾ ਪੱਧਰ ਦਰਿਆ 'ਚ ਵਧਿਆ ਤਾਂ ਵਾਧੂ ਪਾਣੀ ਖੇਤਾਂ ਵਿੱਚ ਆਇਆ। ਪ੍ਰਭਾਵਿਤ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਤੇ ਸਰਕਾਰ ਨੂੰ ਕੋਸ ਰਹੇ ਨੇ।
ਰਾਤ ਇੰਨਾ ਕੁ ਪਾਣੀ ਇਹਨਾਂ ਨੇ ਚੜਾਤਾ, ਪ੍ਰਸ਼ਾਸਨ ਨੇ ਇੰਨੀ ਕੁ ਅਣਗਹਿਲੀ ਕੀਤੀ ਹੈ ਕਿ ਇੰਨਾ ਪਾਣੀ ਕਦੇ ਝੋਨੇ ਦੇ ਸੀਜ਼ਨ ਵਿੱਚ ਵੀ ਨਹੀਂ ਆਇਆ ਜਿੰਨਾ ਕਿ ਅੱਜ ਕਣਕ ਦੇ ਵਿੱਚ ਤੁਰਿਆ ਫਿਰਦਾ। ਆਲੂ ਪੱਟਣ ਵਾਲੇ ਬਿਲਕੁਲ ਤਿਆਰ ਖੜੇ ਸੀਗੇ। ਆਲੂ ਸਵੇਰੇ ਜਿਨ੍ਹਾਂ ਨੂੰ ਹੱਥ ਲਾਉਣਾ ਸੀਗਾ ਪੱਟਣ ਵਾਸਤੇ, ਉਹ ਸਾਰੇ ਖਰਾਬ ਹੋ ਚੁੱਕੇ ਆ। ਮਟਰਾਂ ਨੂੰ ਜਿਨ੍ਹਾਂ ਨੂੰ ਫੁੱਲ ਲੱਗਣ ਵਾਲੇ ਆ, ਫੁੱਲ ਲੱਗ ਗਏ, ਫਲੀਆਂ ਲੱਗੀਆਂ ਹੋਈਆਂ, ਜਿਹੜੇ ਮਟਰ ਬਿਲਕੁਲ ਤਿਆਰ ਸੀ ਉਹ ਵੀ ਖਰਾਬ ਹੋ ਗਏ ਆ। ਇੱਥੇ ਕਈ ਇੱਥੇ ਇੱਥੋਂ ਤੱਕ ਵੀ ਕਿ ਪੱਠਿਆਂ ਦਾ ਚਾਰਾ ਤੱਕ ਵੀ ਨਹੀਂ ਬਚਿਆ। ਇਹਨਾਂ ਹੁਣ ਸਾਨੂੰ ਪੱਠਿਆਂ ਦਾ ਚਾਰਾ ਲੈਣ ਵਾਸਤੇ ਵੀ ਸ਼ਹਿਰ ਜਾਣਾ ਪੈਣਾ। ਹਰੀਕੇ ਪੱਤਨ ਤੇ ਜਿਹੜੇ ਸਤਲੁਜ ਤੇ ਬਿਆਸ ਜਿਹੜੇ ਦਰਿਆ ਰਲਦੇ ਆ, ਉਸ ਤੋਂ ਬਾਅਦ ਇਕੱਲਾ ਸਤਲੁਜ ਰਹਿ ਜਾਂਦਾ।
ਜੇ ਉੱਥੇ ਪਾਣੀ ਵਧੇਗਾ ਤਾਂ ਇੱਥੇ ਆਏਗਾ।
ਜੇ ਉੱਥੋਂ ਪਾਣੀ ਵਧੇਗਾ ਤੇ ਇੱਥੇ ਆਏਗਾ।
ਹੁਣ ਕੁਛ ਨਹੀਂ ਰਹਿ ਜਾਣਾ, ਸਾਰੇ ਮਟਰ ਸਬਜ਼ੀ ਸਾਰੀ ਖਤਮ ਹੋ ਜਾਣੀ, ਕਣਕ ਵੀ ਖਤਮ ਹੋ ਜਾਣੀ, ਪਾਣੀ ਇੰਨਾ ਜ਼ਿਆਦਾ, ਸਾਰੀ ਫਸਲ ਨੁਕਸਾਨ ਹੋ ਗਈ। ਅਸੀਂ ਖਰਚੇ ਕਰ ਤੇ ਸਾਰਾ ਕੁਝ ਕੀਤਾ ਤੇ ਹੁਣ ਮੁਆਵਜ਼ਾ ਸਾਨੂੰ ਸਰਕਾਰ ਦੇਵੇ।
ਖਰਚਾ ਸਾਡਾ ਬਹੁਤ ਹੋ ਗਿਆ ਜੀ, ਦੋ ਢਾਈ ਲੱਖ ਦਾ ਖਰਚਾ ਹੋ ਗਿਆ ਆਲੂ ਲਾਉਣ ਲਾਉਣ ਤੇ।
ਪਾਣੀ ਅੱਗੇ ਕਦੇ ਨਹੀਂ ਆਇਆ, ਅੱਜ ਕੱਲ ਕਦੇ ਵੀ ਪਾਣੀ ਨਹੀਂ ਆਇਆ।
ਕੀ
ਬੇੜੇ ਤੋਂ ਪਾਰ ਲੰਘ ਕੇ ਤੇ ਇੱਥੇ ਫਸਲ ਕਰਨੇ ਆ, ਆ ਤੇ ਸਾਰੀ ਗੋਲੀ ਹੋ ਗਈ, ਕੁਛ ਨਹੀਂ ਰਹਿ ਗਿਆ।
ਕੀ ਮੰਗ ਕਰਦੇ?
ਹੁਣ ਸਾਨੂੰ ਕੋਈ ਦੇਵਣ ਮੁਆਵਜ਼ਾ ਜਾਂ ਕੁਛ ਦੇਣ ਤਾਂ ਤਾਂ ਹੀ।
ਕਿਸਾਨਾਂ ਦੇ ਨੁਕਸਾਨ ਤੇ ਸਰਕਾਰੀ ਅਮਲਾ ਰਿਪੋਰਟਾਂ ਤਿਆਰ ਕਰਨ ਦੀਆਂ ਗੱਲਾਂ ਕਹਿ ਰਿਹਾ ਹੈ। ਸਰਕਾਰ ਨੂੰ ਜਾਇਜ਼ਾ ਲੈ ਕੇ ਚਿੱਠੀ ਲਿਖਣ ਦੀ ਗੱਲ ਵੀ ਕਹੀ ਗਈ।
ਮਾਲ ਵਿਭਾਗ ਤੋਂ ਰਿਪੋਰਟ ਲਵਾਂਗੇ ਇਹਦੀ, ਕਿੰਨਾ ਨੁਕਸਾਨ ਹੋਇਆ, ਕਿੰਨੇ ਪਰਸੈਂਟ ਖਰਾਬਾ, ਉਹਦੀ ਅਸੈਸਮੈਂਟ ਤਿਆਰ ਕਰਵਾ ਕੇ ਜਿੰਨੀ ਅਸੈਸ ਹੈਗਾ ਉਹ ਅਸੀਂ ਸਰਕਾਰ ਨੂੰ ਭੇਜ ਦਾਂਗੇ।
ਕਿਤੇ ਫਸਲਾਂ ਬਰਬਾਦ ਹੋਈਆਂ ਤਾਂ ਕਿਤੇ ਸੈਲਾਨੀਆਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਪੰਜ ਕਰੋੜ ਦੀ ਲਾਗਤ ਨਾਲ ਅਮਰੀਕਾ ਦੇ ਹਵਾਈ ਸ਼ਹਿਰ 'ਚ ਤਿਆਰ ਹੋਈ ਬੱਸ ਸਿਰਫ ਇੱਕ ਦਿਨ ਹੀ ਹਰੀਕੇ 'ਚ ਉਤਾਰੀ ਗਈ। ਇਸ ਤੋਂ ਬਾਅਦ ਇਸ ਨੂੰ ਕੱਢ ਕੇ ਸ਼ਟਰ ਅੰਦਰ ਲੌਕ ਕਰ ਦਿੱਤਾ ਗਿਆ, ਸੈਲਾਨੀਆਂ ਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਦਿੱਤੇ ਬਿਨਾਂ। ਲੰਮੇ ਇੰਤਜ਼ਾਰ ਤੋਂ ਬਾਅਦ ਪਾਣੀ ਵਾਲੀ ਬੱਸ ਆ ਗਈ। ਤੁਹਾਨੂੰ ਇਸ 'ਚ ਬੈਠ ਕੇ ਝੂਟੇ ਲੈਣ ਲਈ ਸ਼ਾਇਦ ਕੁਝ ਸਮਾਂ ਹੋਰ ਇੰਤਜ਼ਾਰ ਕਰਨਾ ਪਵੇਗਾ।
ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਸਰਕਾਰ ਐਲਾਨ ਤਾਂ ਕਰਦੀ ਹੈ, ਪਰ ਉਹਨਾਂ ਜੋ ਉਹਨਾਂ ਦੇ ਐਲਾਨ ਨੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਜਾਂ ਤਾਂ ਕੋਈ ਸਮਾਂ ਤੈਅ ਕੀਤਾ ਜਾਵੇ ਕਿ ਕਦੋਂ ਤੱਕ ਉਹਨਾਂ ਪ੍ਰੋਜੈਕਟਾਂ ਨੂੰ ਜਾਂ ਉਹਨਾਂ ਕੰਮਾਂ ਨੂੰ ਪੂਰਾ ਕੀਤਾ ਜਾਏਗਾ, ਕਿਉਂਕਿ ਸਰਕਾਰ ਹੁਣ ਜਲਦਬਾਜ਼ੀ ਦੇ ਵਿੱਚ ਜਿੰਨੇ ਵੀ ਅੱਧੇ ਅਧੂਰੇ ਪ੍ਰੋਜੈਕਟ ਨੇ ਉਹਨਾਂ ਨੂੰ ਸ਼ੁਰੂ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਤਾਂ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਰਕਾਰ ਨੇ ਜੋ ਜੋ ਵਾਅਦੇ ਕੀਤੇ ਉਹਨਾਂ ਨੂੰ ਆਪਣੇ ਕਾਰਜਕਾਲ ਦੇ ਦੌਰਾਨ ਪੂਰਾ ਕੀਤਾ, ਪਰ ਸੱਚਾਈ ਇਹ ਹੈ ਕਿ ਉਹਨਾਂ ਪ੍ਰੋਜੈਕਟਾਂ ਨੂੰ ਅੱਧਾ ਅਧੂਰਾ ਸ਼ੁਰੂ ਕਰਕੇ ਸਰਕਾਰ ਜੋ ਸੁਨੇਹਾ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਦਾ ਖਮਿਆਜ਼ਾ ਸਰਕਾਰ ਨੂੰ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪੈ ਸਕਦਾ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Harike.